ਭਾਰਤ ਨੂੰ ਫਤਿਹ ਕਰਨਾ ਤਾਂ ਪੰਜਾਬ ਨੂੰ ਫਤਿਹ ਕਰਨਾ ਜ਼ਰੂਰੀ ਆ। ਪੰਜਾਬ ਇੱਕ ਦਿਲ ਆ ਭਾਰਤ ਦਾ।
ਜਿੰਨੇ ਵੀ ਆਪਣੇ ਤੇ ਹਮਲੇ ਹੋਏ ਸਾਊਥ ਈਸਟ ਏਸ਼ੀਆ 'ਚ ਹੋਏ ਅੱਜ ਤੱਕ ਹਿਸਟਰੀ 'ਚ, ਭਾਵੇਂ ਅਬਦਾਲੀ ਆਇਆ, ਤੈਮੂਰ ਲਿੰਗ ਆਇਆ, ਗੌਰੀ ਆਇਆ, ਗਜ਼ਨੀ ਆਇਆ, ਉਹ ਸਾਰੇ ਉੱਥੋਂ ਹੋਏ ਤੇ ਸਭ ਤੋਂ ਪਹਿਲਾਂ ਪੰਜਾਬ ਪੈਂਦਾ ਸੀ। ਤੇ ਗੱਲ ਹੈ ਕਿਉਂਕਿ ਪੰਜਾਬ ਜਿਹੜਾ ਹੈ ਉਹ ਬੜਾ ਜੂਝਿਆ ਹੈ ਆਪਣੀ ਸਰਵਾਈਵਲ ਵਾਸਤੇ ਔਰ ਹੋਂਦ ਵਾਸਤੇ, ਔਰ ਤਾਂ ਹੀ ਤੇ ਫਿਰ ਇਤਿਹਾਸ ਲਿਖਿਆ ਹੈ, ਪੰਜਾਬ ਦੇ ਵਿੱਚੋਂ ਇਤਿਹਾਸ ਲਿਖਿਆ ਗਿਆ। ਤਾਂ ਹੀ ਤਾਂ ਹਰੀ ਸਿੰਘ ਨਲਵੇ ਵਰਗੇ ਜਾ ਕੇ, ਜਨਰਲ ਜੋਰਾ ਵਰਗੇ ਜਾ ਕੇ ਇਹ ਜਿਹੜੇ ਇਤਿਹਾਸ ਲਿਖੇ ਹੋਏ ਨੇ ਐਵੇਂ ਨਹੀਂ ਲਿਖੇ ਗਏ। ਉਹੀ ਬੰਦੇ ਜਿੰਨਾ ਅਹਿਮਦ ਸ਼ਾਹ ਅਬਦਾਲੀ ਜਿਹੜਾ ਐਡਾ ਵੱਡਾ ਬਾਦਸ਼ਾਹ ਸੀ, ਜਿਹਦਾ ਮੁੰਡਾ ਹੀ ਮਾਰਤਾ ਇੱਥੇ।
ਤਾਂ ਅੰਮ੍ਰਿਤਸਰ ਏਰੀਆ ਦੀ ਗੱਲ ਕਰਦੇ ਤਾਂ ਮਾਝੇ ਏਰੀਏ ਨੇ ਬਹੁਤ ਜ਼ਿਆਦਾ ਸੰਤਾਪ ਭੋਗਿਆ। ਉੱਨੀ ਸੌ ਸੰਤਾਲੀ ਦੇ ਵਿੱਚ ਵੀ ਮਾਝਾ ਏਰੀਆ ਵੰਡਿਆ ਗਿਆ। ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਤਾਂ ਉਦੋਂ ਵੀ ਮਾਝੇ ਏਰੀਏ ਨੇ ਸੰਤਾਪ ਭੋਗਿਆ। ਤਾਰਾ ਸਿੰਘ ਬਾਂ ਹੋਰੇ ਮਾਝੇ ਏਰੀਏ ਦੇ ਵਿੱਚ ਹੋਏ ਨੇ ਜਿਹੜੇ ਸ਼ਹੀਦ ਹੋਏ ਨੇ।
ਕਿਉਂਕਿ ਸਿੱਖ ਜਿਹੜਾ ਕੇਂਦਰ ਸੈਂਟਰ ਸੀ ਉਹ ਸਾਡਾ ਗੋਲਡਨ ਟੈਂਪਲ ਸੀ, ਔਰ ਫਿਰ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਬਣੇ ਤੇ ਸਿੱਖਾਂ ਦੀ ਪਾਵਰ ਦਾ ਕੇਂਦਰ ਵੀ ਉਹੀ ਬਣ ਗਿਆ। ਤੋ ਫਿਰ ਜਿਹਨੇ ਵੀ ਆਉਣਾ ਹੈ ਤੇ ਜੇ ਉਹਨਾਂ ਨੇ ਉੱਥੇ ਫਤਿਹ ਨਹੀਂ ਕਰ ਸਕਦੇ ਤੇ ਅੱਗੇ ਵਧ ਨਹੀਂ ਸਕਦੇ। ਤੋ ਫਿਰ ਸਾਰੀਆਂ ਕੁਰਬਾਨੀਆਂ ਜਿਹੜੀਆਂ ਉਹ ਮਾਝੇ ਨੂੰ ਹੀ ਦਿੱਤੀਆਂ ਪਈਆਂ। ਮਾਝੇ ਦੇ ਚੱਪੇ ਚੱਪੇ ਦੇ ਸਿੱਖਾਂ ਦੇ ਖੂਨ ਦੇ ਸਿੱਖ ਇਤਿਹਾਸ ਲਿਖਿਆ ਹੋਇਆ ਹੈ। ਤੇ ਇਹੀ ਇੱਕ ਕੌਮ ਸੀ ਜਿਹਨੂੰ ਜ਼ਰਾਇਤ ਪੇਸ਼ਾ ਕਹਿੰਦੇ ਸੀ, ਹੁਣ ਖਾਲਿਸਤਾਨੀ ਕਹਿਣ ਲੱਗ ਗਏ। ਜ਼ਰਾਇਤ ਪੇਸ਼ਾ ਕਿਉਂ ਸੀ? ਕਿਉਂਕਿ ਚੌਵੀ ਘੰਟੇ ਸਾਡੀ ਲੜਾਈ ਸੀ, ਸਿਰਾਂ ਦੇ ਸਾਡੇ ਮੁੱਲ ਸੀ, ਘੋੜਿਆਂ ਦੇ ਜੰਗਲਾਂ 'ਚ ਅਸੀਂ ਰਹਿੰਦੇ ਸੀ।
ਤੁਸੀਂ ਵੀ ਤਾਂ ਇੱਕ ਹਿੱਸਾ ਰਹੇ ਹੋ ਸਿਸਟਮ ਦਾ, ਤੁਸੀਂ ਵੀ ਤਾਂ ਉਸ ਸਿਸਟਮ ਦੇ ਵਿੱਚ ਨੌਕਰੀ ਕਰਦੇ ਰਹੇ ਹੋ। ਜਦੋਂ ਗੱਲਬਾਤ ਹੋ ਰਹੀ ਸੀ ਕਿ ਜਿਹੜੀ ਆ ਬਾਂਹ ਗਈ ਇਹ ਉੱਡ ਗਈ ਸੀਗੀ ਚਾਈਨਾ ਦੇ ਬਾਰਡਰ ਤੇ।
ਠੀਕ ਹੈ, ਕਹਿੰਦੇ ਲਾਈਫ ਬੜੀ ਖੂਬਸੂਰਤ ਹੈ ਅਗਰ ਰੱਬ ਜਿਉਣ ਦੇਵੇ ਤਾਂ। ਤੁਸੀਂ ਸ਼ਾਇਦ ਢਿੱਲੋਂ ਸਾਹਿਬ ਤੁਹਾਨੂੰ ਨਹੀਂ ਪਤਾ ਕਿ ਮੈਂ ਹਿੰਦੁਸਤਾਨ ਦੀ ਫੌਜ ਦਾ ਹਾਈਐਸਟ ਕੁਆਲੀਫਾਈਡ ਅਫਸਰ ਸੀ। ਮੈਂ ਚੈਲੰਜ ਕਰ ਰਿਹਾ।
ਅਫਸੋਸ ਹੁੰਦਾ ਵੀ ਇੱਕ ਦੇਸ਼ ਦੇ ਲਈ ਲੜਦੇ ਹਾਂ, ਇੱਕ ਦੇਸ਼ ਦੇ ਲਈ ਕੰਮ ਕਰਦੇ ਹਾਂ, ਨੌਕਰੀ ਕਰਦੇ ਰਹੇ, ਪਰ ਉਸੇ ਦੇਸ਼ ਦੇ ਵਿੱਚੋਂ ਚੁੱਕ ਕੇ ਸੜਕ 'ਤੇ ਰੱਖ ਦਿੱਤਾ ਗਿਆ।
ਬਹੁਤ ਅਫਸੋਸ ਹੋਇਆ ਮੇਰੀ ਪੈਨਸ਼ਨ ਜਦੋਂ ਲਾਈ ਗਈ ਕਿ ਬੰਦਾ ਹਾਈਐਸਟ ਕੁਆਲੀਫਾਈਡ ਅਫਸਰ ਹੋਵੇ ਇੰਡੀਅਨ ਆਰਮੀ ਦਾ ਔਰ ਤੁਹਾਡਾ ਸਿੱਕਾ ਚੱਲਦਾ ਹੋਵੇ ਤੇ next day you lost your everything ਤੇ ਤੁਹਾਨੂੰ ਸੜਕ ਤੇ ਬਿਠਾ ਦਿੱਤਾ ਜਾਵੇ। ਮੈਂ ਤੀਹ ਸਾਲ, ਬੱਤੀ ਸਾਲ ਮੈਂ ਪੈਨਸ਼ਨ ਦਾ ਕੇਸ ਲੜਿਆ।
ਸੁਣਿਆ ਕਿ ਕੈਪਟਨ ਚੰਨਣ ਸਿੰਘ ਸਿੱਧੂ ਵੀ ਹੁਣ ਕੋਈ ਪਾਰਟੀ ਬਣਾ ਰਹੇ ਨੇ ਜਾਂ ਬਣਾ ਲਈ ਹੈਗੀ।
ਪਾਰਟੀ ਬਣਾਈ ਹੈ ਸ਼ੇਰੇ ਪੰਜਾਬ ਵਿਕਾਸ ਪਾਰਟੀ। ਔਰ ਜਿਹੜਾ ਸਿਸਟਮ ਇਹ ਗੰਦਾ ਹੋ ਗਿਆ, ਜਿਹੜਾ ਸਿਸਟਮ ਸਾਡਾ ਕਰਪਟ ਹੋ ਗਿਆ, ਜਿਹੜਾ ਸਿਸਟਮ ਨੇ ਸਾਡਾ ਪੰਜਾਬ ਖਾ ਲਿਆ, ਉਹ ਪੰਜਾਬ ਜਿਹਦੀ ਆਪਾਂ ਇਤਿਹਾਸ ਦੀ ਗੱਲ ਕਰ ਰਹੇ ਹਾਂ, ਉਸ ਪੰਜਾਬ ਨੂੰ ਹੀ ਖਤਮ ਕਰਕੇ ਸੁੱਟ ਦਿੱਤਾ।
ਪਹਿਲਾਂ ਬਹੁਤ ਪਾਰਟੀਆਂ ਉੱਠੀਆਂ ਨੇ, ਖਹਿਰਾ ਸਾਹਿਬ ਨੇ ਆਪਦੀ ਪਾਰਟੀ ਬਣਾਈ ਸੀ, ਮਨਪ੍ਰੀਤ ਬਾਦਲ ਨੇ ਪਹਿਲਾਂ ਆਪਦੀ ਪਾਰਟੀ ਬਣਾਈ ਸੀ, ਉਹਨਾਂ ਨੇ ਵੀ ਜਾ ਕੇ ਖਟਕੜ ਕਲਾਂ ਦੀ ਧਰਤੀ ਤੇ ਸਹੁੰ ਖਾਧੀ ਸੀ ਮਿੱਟੀ ਦੀ।
ਤੋ ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਸਾਨੂੰ ਲੋਕਾਂ ਦਾ ਸਾਥ ਵੀ ਮਿਲ ਰਿਹਾ, ਐਸੀ ਕੋਈ ਗੱਲ ਨਹੀਂ।
ਕਿਸ ਮੁੱਦੇ ਤੇ ਸਿਸਟਮ ਚੇਂਜ ਹੋ ਸਕਦਾ ਵੀ ਆਹ ਮੁੱਦੇ ਸਾਹਮਣੇ ਰੱਖਣੇ ਚਾਹੀਦੇ ਲੋਕਾਂ ਦੇ ਤੇ ਸਿਸਟਮ ਆ ਜਿਹੜਾ ਉਹ ਚੇਂਜ ਹੋ ਜਾਏਗਾ?
ਲੋਕਾਂ ਦੇ ਸਾਰੇ ਮੁੱਦੇ ਲੋਕਾਂ ਦੇ ਪਹਿਲਾਂ ਹੀ ਸਾਹਮਣੇ ਪਏ ਆ। ਚਾਰ ਲੱਖ ਕਰੋੜ ਦੇ ਅਸੀਂ ਕਰਜ਼ਾਈ ਹਾਂ ਔਰ ਇਹ ਦਿਨੋਂ ਦਿਨ ਵੱਧਦਾ ਜਾ ਰਿਹਾ। ਅਮਰਿੰਦਰ ਨੂੰ ਹਟਾਇਆ ਸੀ ਤੇ ਵੀ ਸਿਸਟਮ ਚੇਂਜ ਕਰਾਂਗੇ, ਸਿਸਟਮ ਹੋਰ ਕਰਪਟ ਹੋ ਗਿਆ, ਹੋਰ ਗੰਦਾ ਹੋ ਗਿਆ, ਲੁਟੇਰੇ ਹੋਰ ਜ਼ਿਆਦਾ ਆ ਗਏ। ਅੰਨੇ ਨੂੰ ਬੋਲੀ ਘਸੀਟੀ ਫਿਰਦੀ ਹੈ। ਆ ਬੀਬੀ ਇੱਥੇ ਬੈਠੀ ਹੈ, ਉਹ ਮੈਨੂੰ ਕਹਿ ਰਹੀ, ਆਪਦੀ ਕਹਾਣੀ ਸੁਣਾ ਰਹੀ ਸੀ ਕਿ ਏਡੀਜੀਪੀ ਕ੍ਰਾਈਮ ਹੈ, ਜਿੰਦਾ ਕੰਮ ਹੈ ਪੰਜਾਬ ਦਾ ਕ੍ਰਾਈਮ ਰੋਕਣਾ, ਤੇ ਸਭ ਤੋਂ ਵੱਡਾ ਕ੍ਰਿਮੀਨਲ ਉਹ ਬਣਿਆ ਹੋਇਆ।
ਕਿਸਾਨੀ ਅੰਦੋਲਨ ਚੱਲਿਆ, ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਨੇ ਮੋਹਰੀ ਹੋ ਕੇ ਆਪਦਾ ਸਾਥ ਦਿੱਤਾ ਹੈਗਾ, ਮਤਲਬ ਇੱਕ ਅਗਵਾਈ ਕਰੀ ਆ ਪੰਜਾਬ ਨੇ, ਪਰ ਇਸ ਤੋਂ ਅੱਗੇ ਕੀ ਉੱਠ ਸਕਦਾ ਪੰਜਾਬ, ਇਹ ਵੀ ਇੱਕ ਸਵਾਲ ਖੜਾ ਹੁੰਦਾ।
ਅੱਜ ਫੈਸ ਅੱਜ ਉੱਥੇ ਕੋਈ ਲਾਸਟ ਉਹਨਾਂ ਦੀ ਮੀਟਿੰਗ ਹੈ, ਫੈਸਲਾ ਕਰਕੇ ਆ ਕੇ ਪੈ ਜਾਣ ਪੰਜਾਬ ਨੂੰ। ਜੇ ਉਹ ਉੱਥੇ ਸੈਂਟਰ ਨੂੰ ਝੁਕਾ ਸਕਦੇ, ਕਾਨੂੰਨ ਵਾਪਸ ਕਰਦੇ, ਠੱਗਾਂ ਚੋਰਾਂ ਨੂੰ ਕੱਢ ਕੇ ਬਾਹਰ ਮਾਰ ਸਕਦੇ ਹੋ, ਕਿਉਂ ਨਹੀਂ ਮਾਰ ਸਕਦੇ? ਕਾਹਦੀ ਕਣਕ ਦੀ ਐਮ ਐਸ ਪੀ ਹੈ? ਸੀਰ ਹੀ ਨਹੀਂ ਰੱਖ ਸਕਦੇ ਤੁਸੀਂ ਕਣਕ। ਪੰਦਰਾਂ ਕੁਇੰਟਲ ਤੀਹ ਹਜ਼ਾਰ ਦੀ ਹੋਈ, ਛੇ ਮਹੀਨੇ ਤੁਸੀਂ ਪਾਣੀ ਦਿੰਦੇ ਜੇ ਤੀਹ ਹਜ਼ਾਰ ਦੀ ਕਿੱਲੇ ਚੋਂ, ਕੀ ਐਮ ਐਸ ਪੀ ਹੈ? ਤੋ ਇਹ ਐਮ ਐਸ ਪੀ ਐਸ ਪੀ ਨਾ ਕਰੋ। ਐਮ ਐਸ ਪੀ ਦਾ ਤਾਂ ਹੀ ਫਾਇਦਾ ਜੇ ਉਹ ਲਿੰਕ ਹੋਵੇ। ਜੇ ਅੰਬਾਨੀ ਅਡਾਨੀ ਬੰਬੇ ਤੋਂ ਆ ਕੇ ਕਰ ਸਕਦੇ, ਤੁਹਾਡੇ ਪੜ੍ਹੇ ਲਿਖੇ ਮੁੰਡੇ ਹੈ ਨਹੀਂ ਕਿ ਮਰ ਗਏ ਇੱਥੇ, ਸਾਡੇ ਮੁੰਡੇ ਨੂੰ ਮਾਰਕੀਟਿੰਗ ਨਹੀਂ ਆਉਂਦੀ।
ਤਾਂ ਬਾਹਰ ਨੂੰ ਜਾ ਰਹੇ ਨੇ, ਉਹਦਾ ਜਹਾਜ਼ਾਂ ਦੀਆਂ ਟਾਕੀਆਂ ਫੜ ਰਹੇ ਨੇ, ਉਹਦਾ ਕਹਿੰਦੇ ਕਿ ਪੰਜਾਬ ਮਰ, ਭਾਰਤ ਡੁੱਬ ਗਿਆ ਸਾਰਾ ਕੁਛ। ਉਹਦਾ ਇਹ ਕਰਦੇ ਪਲੱਸ ਟੂ ਨਹੀਂ ਕਰਦੇ ਹੈਗੇ, ਪਲੱਸ ਟੂ ਤੋਂ ਪਹਿਲਾਂ ਹੀ ਆਈਲੈਟਸ ਦੀਆਂ ਤਿਆਰੀਆਂ ਕਰਨ ਲੱਗ ਜਾਂਦੇ ਨੇ।
ਜਦੋਂ ਉਹਨਾਂ ਨੂੰ ਫਿਊਚਰ ਨਹੀਂ ਨਜ਼ਰ ਆਉਂਦਾ ਤਾਂ ਕੀ ਕਰਨ? ਉੱਥੇ ਵੀ ਤਾਂ ਜਾ ਕੇ ਦਿਹਾੜੀਆਂ ਹੀ ਕਰਦੇ ਐ। ਜਾ ਕੇ ਦੇਖਿਆ ਉੱਥੇ ਹਾਲਤ ਕੀ ਹੈ? ਗੋਡੀਆਂ ਪਾ ਰਹੇ ਨੇ, ਫਰੂਟ ਤੋੜ ਰਹੇ ਨੇ, ਪੈਕਿੰਗ ਕਰ ਰਹੇ ਨੇ। ਉਹ ਕਹਿੰਦੇ ਇਹ ਕਰਦੇ ਰੋਟੀ ਤਾਂ ਮਿਲਦੀ ਸ਼ਾਮ ਨੂੰ।
ਜਦੋਂ ਇਤਿਹਾਸ ਪੜ੍ਹਦੇ ਹਾਂ ਤਾਂ ਇਤਿਹਾਸ ਦੇ ਵਿੱਚ ਪੰਜਾਬ ਦਾ ਨਾਂ ਸਾਹਮਣੇ ਆਉਂਦਾ, ਤੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਭਾਰਤ ਦਾ ਦਿਲ ਮੰਨਿਆ ਜਾਂਦਾ। ਜੇਕਰ ਕਿਹਾ ਜਾਂਦਾ ਕਿ ਜੇਕਰ ਕਿਸੇ ਨੇ ਪੰਜਾਬ ਫਤਿਹ ਕਰ ਲਿਆ ਤਾਂ ਉਹਨੇ ਪੂਰਾ ਭਾਰਤ ਫਤਿਹ ਕਰ ਲਿਆ, ਇਹ ਸੁਣਨ ਦੇ ਵਿੱਚ ਆਉਂਦਾ, ਇਹ ਮੰਨਿਆ ਵੀ ਜਾਂਦਾ ਗਾ। ਤਾਂ ਸਾਡੇ ਨਾਲ ਇਸ ਵਕਤ ਕੈਪਟਨ ਚੰਨਣ ਸਿੰਘ ਸੰਧੂ ਸਿੱਧੂ ਮੌਜੂਦ ਨੇ, ਗੱਲਬਾਤ ਕਰਾਂਗੇ। ਸਿੱਧੂ ਸਾਹਿਬ, ਪਹਿਲਾਂ ਬਹੁਤ ਸਵਾਗਤ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢਿੱਲੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਕੈਪਟਨ ਸਾਹਿਬ, ਜੇ ਗੱਲ ਕਰੀਏ ਤਾਂ ਜਿਵੇਂ ਮੈਂ ਸਟਾਰਟਿੰਗ 'ਚ ਕਿਹਾ ਕਿ ਜੇਕਰ ਭਾਰਤ ਨੂੰ ਫਤਿਹ ਕਰਨਾ ਤਾਂ ਪੰਜਾਬ ਨੂੰ ਫਤਿਹ ਕਰਨਾ ਜ਼ਰੂਰੀ ਆ, ਪੰਜਾਬ ਇੱਕ ਦਿਲ ਆ ਭਾਰਤ ਦਾ।
ਉਹ ਇਸ ਤਰ੍ਹਾਂ ਜੀ ਕਿ ਜਿੰਨੇ ਵੀ ਆਪਣੇ ਤੇ ਹਮਲੇ ਹੋਏ ਸਾਊਥ ਈਸਟ ਏਸ਼ੀਆ 'ਚ ਹੋਏ ਅੱਜ ਤੱਕ ਹਿਸਟਰੀ 'ਚ, ਭਾਵੇਂ ਅਬਦਾਲੀ ਆਇਆ, ਤੈਮੂਰ ਲਿੰਗ ਆਇਆ, ਗੌਰੀ ਆਇਆ, ਗਜ਼ਨੀ ਆਇਆ, ਉਹ ਸਾਰੇ ਉੱਥੋਂ ਹੋਏ ਤੇ ਸਭ ਤੋਂ ਪਹਿਲਾਂ ਪੰਜਾਬ ਪੈਂਦਾ ਸੀ। ਈਵਨ ਸਿਕੰਦਰ ਵੀ ਆਇਆ। ਤੇ ਪੰਜਾਬ ਨੂੰ ਜੇ ਤੁਸੀਂ ਪੰਜਾਬ ਫਤਿਹ ਕਰ ਲਿਆ, ਫਿਰ ਅੱਗੇ ਤਾਂ ਕੋਈ ਅੜਚਣ ਹੀ ਨਹੀਂ ਸੀ ਹੁੰਦੀ, ਕਿਉਂਕਿ ਪੰਜਾਬ ਇਹ ਉੱਥੋਂ ਬਣੀ ਹੈ ਗੱਲ ਕਿ ਜੇ ਪੰਜਾਬ ਫਤਿਹ ਕਰ ਲਿਆ ਤਾਂ ਸਾਰਾ ਹਿੰਦੁਸਤਾਨ ਫਤਿਹ ਕਰ ਲਿਆ, ਫਿਰ ਤਾਂ ਸਾਰੇ ਭੱਜ ਭੱਜ ਕੇ ਆਪਣੇ ਆਪ ਹੀ ਮੱਥੇ ਟੇਕੀ ਜਾਂਦੇ ਸੀ। ਤੋ ਇਸ ਕਰਕੇ ਇਹ ਕਹਾਵਤ ਬਣੀ ਹੋਈ ਹੈ ਕਿ ਜੇ ਤੁਸੀਂ ਪੰਜਾਬ ਫਤਿਹ ਕਰ ਲਿਆ, ਕਿਉਂਕਿ ਪੰਜਾਬ ਜਿਹੜਾ ਹੈ ਉਹ ਬੜਾ ਜੂਝਿਆ ਆਪਣੀ ਸਰਵਾਈਵਲ ਵਾਸਤੇ ਔਰ ਹੋਂਦ ਵਾਸਤੇ, ਔਰ ਤਾਂ ਹੀ ਤੇ ਫਿਰ ਇਤਿਹਾਸ ਲਿਖਿਆ ਪੰਜਾਬ ਦੇ ਵਿੱਚੋਂ ਇਤਿਹਾਸ ਲਿਖਿਆ ਗਿਆ। ਤਾਂ ਹੀ ਤਾਂ ਹਰੀ ਸਿੰਘ ਨਲਵੇ ਵਰਗੇ ਜਾ ਕੇ, ਜਨਰਲ ਜੋਰਾ ਵਰਗੇ ਜਾ ਕੇ, ਇਹ ਜਿਹੜੇ ਇਤਿਹਾਸ ਲਿਖੇ ਹੋਏ ਨੇ ਐਵੇਂ ਨਹੀਂ ਲਿਖੇ ਗਏ। ਉਹੀ ਬੰਦੇ ਜਿੰਨਾ ਅਹਿਮਦ ਸ਼ਾਹ ਅਬਦਾਲੀ ਜਿਹੜਾ ਐਡਾ ਵੱਡਾ ਬਾਦਸ਼ਾਹ ਸੀ, ਜਿਹਦਾ ਮੁੰਡਾ ਹੀ ਮਾਰਤਾ ਇੱਥੇ ਅੰਮ੍ਰਿਤਸਰ, ਤੇ ਇਹ ਫਿਰ ਇਹ ਪੰਜਾਬ ਜੇ ਜਿੱਤਿਆ ਤੇ ਫਿਰ ਹਿੰਦੁਸਤਾਨ ਜਿੱਤਿਆ ਹੀ ਜਾਂਦਾ ਸੀ। ਇਹ ਬਿਲਕੁਲ ਸੱਚੀ ਕਹਾਵਤ ਹੈ।
ਤੁਸੀਂ ਗੱਲ ਕਹੀ ਕਿ ਅੰਮ੍ਰਿਤਸਰ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦਾ ਮੁੰਡਾ ਮਾਰਤਾ ਸੀਗਾ ਤੇ ਪੰਜਾਬ ਦੀ ਇੱਕ ਸੱਚੀ ਕਹਾਵਤ ਆ। ਅੰਮ੍ਰਿਤਸਰ ਏਰੀਆ ਦੀ ਗੱਲ ਕਰਦੇ ਤਾਂ ਮਾਝੇ ਏਰੀਏ ਨੇ ਬਹੁਤ ਜ਼ਿਆਦਾ ਸੰਤਾਪ ਭੋਗਿਆ। ਉੱਨੀ ਸੌ ਸੰਤਾਲੀ ਦੇ ਵਿੱਚ ਵੀ ਮਾਝਾ ਏਰੀਆ ਵੰਡਿਆ ਗਿਆ, ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਤਾਂ ਉਦੋਂ ਵੀ ਮਾਝੇ ਏਰੀਏ ਨੇ ਸੰਤਾਪ ਭੋਗਿਆ। ਤਾਰਾ ਸਿੰਘ ਬਾਂਹ ਹੋਰੇ ਮਾਝੇ ਏਰੀਏ ਦੇ ਵਿੱਚ ਹੋਏ ਨੇ ਜਿਹੜੇ ਸ਼ਹੀਦ ਹੋਏ ਨੇ।
ਦੇਖੋ, ਕਿਉਂਕਿ ਸਿੱਖ ਜਿਹੜਾ ਕੇਂਦਰ ਸੈਂਟਰ ਸੀ ਉਹ ਸਾਡਾ ਗੋਲਡਨ ਟੈਂਪਲ ਸੀ, ਉਹ ਸਿੱਖਾਂ ਦਾ ਕੇਂਦਰ ਸੀਗਾ। ਔਰ ਫਿਰ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਬਣੇ ਤੇ ਸਿੱਖਾਂ ਦੀ ਪਾਵਰ ਦਾ ਕੇਂਦਰ ਵੀ ਉਹੀ ਬਣ ਗਿਆ। ਤੋ ਫਿਰ ਜਿਹਨੇ ਵੀ ਆਉਣਾ ਹੈ ਤੇ ਜੇ ਉਹਨਾਂ ਨੇ ਉੱਥੇ ਫਤਿਹ ਨਹੀਂ ਕਰ ਸਕਦੇ ਤੇ ਅੱਗੇ ਵੱਧ ਨਹੀਂ ਸਕਦੇ, ਤੋ ਫਿਰ ਸਾਰੀਆਂ ਕੁਰਬਾਨੀਆਂ ਜਿਹੜੀਆਂ ਉਹ ਮਾਝੇ ਨੂੰ ਹੀ ਦਿੱਤੀਆਂ ਪਈਆਂ। ਮਾਝੇ ਦੇ ਚੱਪੇ ਚੱਪੇ ਦੇ ਸਿੱਖਾਂ ਦੇ ਖੂਨ ਦੇ ਸਿੱਖ ਇਤਿਹਾਸ ਲਿਖਿਆ ਹੋਇਆ ਹੈ। ਚੱਪੇ ਚੱਪੇ ਦੇ ਮਾਝੇ ਦੇ ਸਿੱਖਾਂ ਦਾ ਖੂਨ ਡੁੱਲਿਆ ਹੋਇਆ। ਤੇ ਉਹ ਇਤਿਹਾਸ ਐਵੇਂ ਨਹੀਂ ਲਿਖੇ ਜਾਂਦੇ, ਕੁਰਬਾਨੀਆਂ ਤਾਂ ਫਿਰ ਕਰਨੀਆਂ ਹੀ ਪੈਂਦੀਆਂ। ਔਰ ਜਦੋਂ ਉੱਥੇ ਆ ਕੇ ਅਬਦਾਲੀ ਨੇ ਉਹਦੇ ਕੰਜਰੀਆਂ ਨਚਾਈਆਂ ਇਹ ਉਹਦੀਆਂ, ਤਾਂ ਸਿੱਖਾਂ ਨੇ ਫਿਰ ਉਸੇ ਤਰ੍ਹਾਂ ਉਹਨਾਂ ਦਾ ਜਵਾਬ ਵੀ ਦਿੱਤਾ। ਔਰ ਇੱਥੋਂ ਤੱਕ ਕਿ ਦੇਖੋ ਤੁਸੀਂ, ਜਦੋਂ ਅਠਾਰਾਂ ਹਜ਼ਾਰ ਸਾਡੀਆਂ ਬਹੁ ਬੇਟੀਆਂ ਇੱਥੋਂ ਚੁੱਕ ਕੇ ਲਿਜਾ ਰਿਹਾ ਸੀ ਅਬਦਾਲੀ, ਤੇ ਇਹੀ ਇੱਕ ਕੌਮ ਸੀ ਜਿਹਨੂੰ ਜ਼ਰਾਇਤ ਪੇਸ਼ਾ ਕਹਿੰਦੇ ਸੀ, ਹੁਣ ਖਾਲਿਸਤਾਨੀ ਕਹਿਣ ਲੱਗ ਗਏ। ਜ਼ਰਾਇਤ ਪੇਸ਼ਾ ਕਿਉਂ ਸੀ? ਕਿਉਂਕਿ ਚੌਵੀ ਘੰਟੇ ਸਾਡੀ ਲੜਾਈ ਸੀ, ਸਿਰਾਂ ਦੇ ਸਾਡੇ ਮੁੱਲ ਸੀ, ਘੋੜਿਆਂ ਦੇ ਜੰਗਲਾਂ 'ਚ ਅਸੀਂ ਰਹਿੰਦੇ ਸੀ, ਤੇ ਜ਼ਰਾਇਤ ਪੇਸ਼ਾ ਤਾਂ ਆਪੇ ਹੋ ਗਏ। ਤੇ ਇਸ ਕਰਕੇ ਜਦੋਂ ਉਹ ਅਸੀਂ ਖੋਹ ਕੇ ਤੇ ਵਾਪਸ ਜਿਹੜੀਆਂ ਉਹਨਾਂ ਨੂੰ ਹਰ ਇੱਕ ਨੂੰ ਆਪਦੇ ਆਪਦੇ ਘਰ ਪਹੁੰਚਾਇਆ ਗਿਆ। ਤੇ ਇਸ ਕਰਕੇ ਇਹ ਇਤਿਹਾਸ ਤਾਂ ਫਿਰ ਮਾਝੇ ਦੀ ਧਰਤੀ ਤੋਂ ਲਿਖਿਆ ਹੀ ਜਾਣਾ। Not only ਸਿੱਖ ਇਤਿਹਾਸ, ਪੰਜਾਬ ਦਾ ਇਤਿਹਾਸ ਵੀ ਮਾਝੇ ਤੋਂ ਹੀ ਜਿਹੜਾ ਉਹ ਪੈਦਾ ਹੁੰਦਾ, ਭਾਵੇਂ ਉਹ ਲਾਹੌਰ ਹੋਵੇ ਤੇ ਭਾਵੇਂ ਅੰਮ੍ਰਿਤਸਰ ਹੋਵੇ।
ਪੰਜਾਬ ਦਾ ਇਤਿਹਾਸ ਦੀ ਗੱਲ ਕਰੀ ਆ ਤੁਸੀਂ, ਜਰਾਇਮ ਪੇਸ਼ਾ ਕੌਮ ਦੀ ਗੱਲ ਕਰੀ ਆ ਕਿ ਜਰਾਇਮ ਪੇਸ਼ਾ ਕੌਮ ਕਿਹਾ ਗਿਆ, ਖਾਲਿਸਤਾਨੀ ਕਿਹਾ ਗਿਆ। ਤੁਸੀਂ ਵੀ ਤਾਂ ਇੱਕ ਹਿੱਸਾ ਰਹੇ ਹੋ ਸਿਸਟਮ ਦਾ, ਤੁਸੀਂ ਵੀ ਤਾਂ ਉਸ ਸਿਸਟਮ ਦੇ ਵਿੱਚ ਨੌਕਰੀ ਕਰਦੇ ਰਹੇ ਹੋ। ਜਦੋਂ ਗੱਲਬਾਤ ਹੋ ਰਹੀ ਸੀ ਕਿ ਜਿਹੜੀ ਆ ਬਾਂਹ ਗਈ ਇਹ ਉੱਡ ਗਈ ਸੀਗੀ ਚਾਈਨਾ ਦੇ ਬਾਰਡਰ ਤੇ।
ਦੇਖੋ, ਮੈਂ ਅਸੀਂ ਆਰਮੀ ਦਾ ਹਿੱਸਾ ਰਹੇ, ਮੈਂ ਆਰਮੀ ਕਮਿਸ਼ਨਡ ਅਫਸਰ ਰਿਹਾ ਤੇ ਇਹ ਬਾਂਹ ਠੀਕ ਹੈ, ਤੇ ਉੱਥੇ ਟ੍ਰੇਨਿੰਗ ਦੇ ਵਿੱਚ ਐਕਸੀਡੈਂਟ 'ਚ ਮੇਰੀ ਬਾਂਹ ਚਲੀ ਗਈ ਚਾਈਨਾ ਬਾਰਡਰ 'ਤੇ, ਔਰ ਉਹ ਉਹਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ। ਮਾਝੇ ਨਾਲ ਜਿਹੜਾ ਉਹ ਮੇਰੇ ਐਕਸੀਡੈਂਟ ਦਾ ਕੋਈ ਸੰਬੰਧ ਨਹੀਂ, ਇਹ ਤਾਂ ਮੇਰੇ ਮੇਰਾ ਆਪਣੀ ਕੈਰੀਅਰ ਦਾ ਮੇਰਾ ਜਿਹੜੀ ਸੰਬੰਧ ਹੈ, ਮੇਰੀ ਲਾਈਫ ਦਾ ਸੰਬੰਧ ਹੈ, ਉਹ ਮੇਰੇ ਐਕਸੀਡੈਂਟ ਨਾਲ ਮੇਰਾ ਸੰਬੰਧ ਹੈ। ਹਾਂਜੀ, ਇਸ ਕਰਕੇ ਠੀਕ ਹੈ, ਕਹਿੰਦੇ ਲਾਈਫ ਬੜੀ ਖੂਬਸੂਰਤ ਹੈ ਅਗਰ ਰੱਬ ਜਿਉਣ ਦੇਵੇ ਤਾਂ। ਤੇ ਯੰਗ ਬਡਿੰਗ ਅਫਸਰ ਸੀ ਬਾਈ ਤੇਈ ਸਾਲ ਦੇ, ਤੇ ਤੁਸੀਂ ਸ਼ਾਇਦ ਢਿੱਲੋਂ ਸਾਹਿਬ, ਤੁਹਾਨੂੰ ਨਹੀਂ ਪਤਾ ਕਿ ਮੈਂ ਹਿੰਦੁਸਤਾਨ ਦੀ ਫੌਜ ਦਾ ਹਾਈਐਸਟ ਕੁਆਲੀਫਾਈਡ ਅਫਸਰ ਸੀ। ਮੈਂ ਚੈਲੰਜ ਕਰ ਰਿਹਾ, ਮੇਰੀ ਰੈਂਕ ਐਂਡ ਸਰਵਿਸ, ਮੇਰੀ ਦੋ ਸਾਲ ਤਿੰਨ ਮਹੀਨੇ ਦੀ ਨੌਕਰੀ ਸੀ ਜਦੋਂ ਮੇਰਾ ਐਕਸੀਡੈਂਟ ਗਿਆ, ਔਰ ਪੰਜ ਆਰਮੀ ਕੋਰਸਿਸ ਮੈਂ ਕੀਤੇ ਸੀ, ਪੰਜ ਆਰਮੀ ਕੋਰਸਿਸ। ਚੌਦਾਂ ਸਾਲ ਦੀ ਨੌਕਰੀ ਵਾਲੇ ਨੇ ਨਹੀਂ ਸੀ ਕੀਤੇ। ਔਰ ਮੈਂ ਡੈਗਰ ਇਨ ਕਮਾਂਡੋ ਸੀਗਾ ਔਰ ਮੇਰਾ ਮੇਰੀ ਇੰਸਟ੍ਰਕਟਰ ਦੀ ਪੋਸਟਿੰਗ ਆ ਗਈ ਸੀ। ਮੈਂ ਇੱਕ ਮਹੀਨੇ ਬਾਅਦ ਗੁਲਮਰਗ ਐਜ਼ ਇੰਸਟ੍ਰਕਟਰ ਜਾ ਰਿਹਾ ਸੀ ਹਾਈ ਐਲਟੀਟਿਊਡ ਵਾਰਫੇਅਰ ਸਕੂਲ 'ਚ। ਤੋ ਫਿਰ ਜੇ ਰੱਬ ਨੇ ਨਹੀਂ ਜੀਣ ਦਿੱਤਾ ਤੇ ਉਹਨੇ ਕੱਟ ਫਟ ਕੇ ਉਹ ਮਾਰਿਆ, ਚੱਲ ਮਿੱਤਰਾ ਵਾਪਸ ਆ ਜਾ। ਤੋ ਇਸ ਕਰਕੇ ਲਾਈਫ ਬੜੀ ਹਸੀਨ ਹੈ, ਜੇ ਰੱਬ ਤੁਹਾਨੂੰ ਹਸੀਨ ਤੌਰ ਨਾਲ ਜੀਣ ਦੇਵੇ ਤੇ ਨਹੀਂ ਤਾਂ ਫਿਰ ਸਟਰਗਲ ਤਾਂ ਫਿਰ ਸਾਰੀ ਦੁਨੀਆ ਹੀ ਕਰਦੀ ਹੈ, ਸਟਰਗਲ ਤਾਂ ਕਰਨੀ ਪੈਂਦੀ ਹੈ। ਇੱਕ ਵਾਰੀ ਕਲਾਸ ਵਨ ਅਫਸਰ ਹੋ ਗਏ, ਮੁੜ ਕੇ ਆ ਕੇ ਫਿਰ ਸੜਕਾਂ 'ਤੇ ਬਹਿ ਗਏ, ਡਿਸੇਬਲਡ ਵੀ ਹੋ ਗਏ। ਉਹ ਤਾਂ ਛੱਡੋ, ਤੁਸੀਂ ਫਿੱਟ ਹੋਵੇ ਤਾਂ ਕੋਈ ਗੱਲ ਨਹੀਂ, ਅਗਲਾ ਦਿਹਾੜੀ ਦਾ ਨੌਕਰੀ ਕਮਾ ਲੈਂਦਾ, ਦਿਹਾੜੀ ਵੀ ਕਰ ਲੈਂਦਾ, ਹਾਂਜੀ, ਰਿਕਸ਼ਾ ਵੀ ਚਲਾ ਲੈਂਦਾ। ਪਰ ਜੇ ਤੁਹਾਨੂੰ ਹੰਡਰਡ ਪਰਸੈਂਟ ਡਿਸੇਬਲਡ ਹੀ ਕਰ ਦਿੱਤਾ ਤੇ ਚੱਕ ਕੇ ਸੜਕ 'ਤੇ ਵੀ ਮਾਰਿਆ, ਤੇ ਫਿਰ ਵੀ ਚਲੋ ਠੀਕ ਆ, ਅਸੀਂ ਬੜੇ ਖੁਸ਼ ਹਾਂ, ਉਹਦੀ ਰਜ਼ਾ ਦੇ ਵਿੱਚ ਅਸੀਂ ਰਹੇ ਹਾਂ ਤੇ ਠੀਕ ਹੈ, ਰੱਬ ਦਾ ਦਿੱਤਾ ਲਿਆ ਬਹੁਤ ਕੁਛ ਹੈ।
ਅਫਸੋਸ ਹੁੰਦਾ ਵੀ ਇੱਕ ਦੇਸ਼ ਦੇ ਲਈ ਲੜਦੇ ਆ, ਇੱਕ ਦੇਸ਼ ਦੇ ਲਈ ਕੰਮ ਕਰਦੇ ਆ, ਨੌਕਰੀ ਕਰਦੇ ਰਹੇ, ਪਰ ਉਸੇ ਦੇਸ਼ ਦੇ ਵਿੱਚੋਂ ਚੁੱਕ ਕੇ ਸੜਕ ਤੇ ਰੱਖ ਦਿੱਤਾ ਗਿਆ।
ਬਹੁਤ ਅਫਸੋਸ ਹੋਇਆ, ਬਹੁਤ ਅਫਸੋਸ ਹੋਇਆ। ਮੇਰੀ ਪੈਨਸ਼ਨ ਜਦੋਂ ਲਾਈ ਗਈ ਕਿ ਬੰਦਾ ਹਾਈਐਸਟ ਕੁਆਲੀਫਾਈਡ ਅਫਸਰ ਹੋਵੇ ਇੰਡੀਅਨ ਆਰਮੀ ਦਾ ਔਰ ਤੁਹਾਡਾ ਸਿੱਕਾ ਚੱਲਦਾ ਹੋਵੇ ਤੇ next day you lost your everything ਤੇ ਤੁਹਾਨੂੰ ਸੜਕ ਤੇ ਬਿਠਾ ਦਿੱਤਾ ਜਾਵੇ। ਮੈਂ ਤੀਹ ਸਾਲ, ਬੱਤੀ ਸਾਲ ਮੈਂ ਪੈਨਸ਼ਨ ਦਾ ਕੇਸ ਲੜਿਆ। ਸੁਪਰੀਮ ਕੋਰਟ ਤੋਂ ਮੈਨੂੰ ਬੱਤੀ ਸਾਲ ਬਾਅਦ ਪੈਨਸ਼ਨ ਮਿਲੀ ਹੈ। ਤੋ ਅਫਸੋਸ ਤਾਂ ਬਹੁਤ ਹੈ ਨਾ, ਲਾਈਫ ਤਾਂ ਖਰਾਬ ਹੋ ਗਈ ਨਾ ਸਾਰੀ। ਬੱਤੀਆਂ ਸਾਲਾਂ ਬਾਅਦ ਮੈਂ ਛਣਕਣੇ ਲੈਣੇ ਉਹੋ ਜਿਹੀ ਪੈਨਸ਼ਨ ਤੋਂ। ਬੱਤੀਆਂ ਸਾਲਾਂ ਬਾਅਦ ਮੈਂ ਵੈਸੇ ਹੀ ਸੈਟਲ ਹੋ ਗਿਆ, ਜਦੋਂ ਮੈਨੂੰ ਚਾਹੀਦੀ ਉਦੋਂ ਤਾਂ ਦਿੱਤੀ ਨਹੀਂ। ਤੋ ਇਹ ਤਾਂ ਫਿਰ ਸਫ਼ਰ ਜਦੋਂ ਕਰਨਾ ਹੀ ਪੈਂਦਾ ਲਾਈਫ ਦੇ ਵਿੱਚ ਨਾ, ਜਦੋਂ ਤੁਹਾਡੇ ਲਿਖਿਆ ਹੁੰਦਾ ਲੇਖ ਉੱਤੋਂ ਹੀ ਲਿਖ ਕੇ ਆਉਂਦੇ ਆ ਤੇ ਫਿਰ ਉੱਪਰੋਂ ਲੇਖ ਲਿਖ ਕੇ ਆਉਣਗੇ ਤੇ ਉਹਦੇ ਨਾਲ ਤਾਂ ਜੀਣਾ ਹੀ ਪਏਗਾ। ਤੇ ਕੀਤਾ ਸਫ਼ਰ ਠੀਕ ਹੈ, ਕੋਈ ਰਿਗਰੈਟ ਕੋਈ ਨਹੀਂ ਹੈਗੀ, ਕਿਉਂਕਿ ਰੱਬ ਨਾਲ ਕਾਹਦੀ ਲੜਾਈ ਹੈ। ਹਾਂਜੀ, ਤੇ
ਰੱਬ ਨਾਲ ਤਾਂ ਚਲੋ ਲੜਾਈ ਨਹੀਂ ਹੁੰਦੀ, ਪਰ ਸਿਸਟਮ ਨਾਲ ਤਾਂ ਹੁੰਦੀ ਨਾ ਕਿਤੇ ਨਾ ਕਿਤੇ ਜਾ ਕੇ। ਸੁਣਿਆ ਕਿ ਕੈਪਟਨ ਚੰਨਣ ਸਿੰਘ ਸਿੱਧੂ ਵੀ ਹੁਣ ਕੋਈ ਪਾਰਟੀ ਬਣਾ ਰਹੇ ਨੇ ਜਾਂ ਬਣਾ ਲਈ ਹੈਗੀ।
ਸਿਸਟਮ ਦੇ ਨਾਲ ਲੜਾਈ ਲੜਨ ਵਾਸਤੇ ਤਾਂ ਬਹੁਤ ਹਿੰਮਤ, ਬਹੁਤ ਜ਼ੋਰ ਚਾਹੀਦਾ। ਪਾਰਟੀ ਬਣਾਈ ਹੈ ਸ਼ੇਰੇ ਪੰਜਾਬ ਵਿਕਾਸ ਪਾਰਟੀ, ਔਰ ਜਿਹੜਾ ਸਿਸਟਮ ਇਹ ਗੰਦਾ ਹੋ ਗਿਆ, ਜਿਹੜਾ ਸਿਸਟਮ ਸਾਡਾ ਕਰਪਟ ਹੋ ਗਿਆ, ਜਿਹੜਾ ਸਿਸਟਮ ਨੇ ਸਾਡਾ ਪੰਜਾਬ ਖਾ ਲਿਆ, ਉਹ ਪੰਜਾਬ ਜਿਹਦੀ ਆਪਾਂ ਇਤਿਹਾਸ ਦੀ ਗੱਲ ਕਰ ਰਹੇ ਹਾਂ, ਉਸ ਪੰਜਾਬ ਨੂੰ ਹੀ ਖਤਮ ਕਰਕੇ ਸੁੱਟ ਦਿੱਤਾ। ਉਹ ਪੰਜਾਬ ਜੇ ਫਤਿਹ ਹੋ ਗਿਆ ਤੇ ਸਾਰਾ ਹਿੰਦੁਸਤਾਨ ਫਤਿਹ ਹੋ ਗਿਆ। ਅੱਜ ਉਹ ਪੰਜਾਬ ਜਿਹੜਾ ਉਹਨੂੰ ਲੀਰਾਂ ਲੀਰਾਂ ਕਰਕੇ ਸੁੱਟ ਦਿੱਤਾ ਇਸ ਸਿਸਟਮ ਨੇ। ਉਸ ਸਿਸਟਮ ਨੂੰ ਚੇਂਜ ਕਰਨ ਵਾਸਤੇ ਅਸੀਂ ਉੱਠੇ ਹਾਂ ਔਰ ਚੈਲੰਜ ਕਰ ਰਹੇ ਹਾਂ ਕਿ ਆਓ ਲੋਕੋ ਪੰਜਾਬ ਦੇ ਆਓ, ਆਓ ਚੇਂਜ ਲਿਆਈਏ ਜੇ ਪੰਜਾਬ ਦਾ ਇਤਿਹਾਸ ਬਰਕਰਾਰ ਰੱਖਣਾ ਜੇ, ਤੇ ਉਸੇ ਸਿਸਟਮ ਵਾਸਤੇ ਲੜਾਈ ਲੜ ਰਹੇ ਹਾਂ ਤੇ ਕਿਰਪਾ ਅਜੇ ਤੱਕ ਵਾਹਿਗੁਰੂ ਦੀ, ਕਾਮਯਾਬ ਹੋਵਾਂਗੇ।
ਲੱਗਦਾ ਗਾ ਵੀ ਸ਼ੇਰੇ ਪੰਜਾਬ ਵਿਕਾਸ ਪਾਰਟੀ ਬਣਾਈ ਆ ਤੇ ਸਿਸਟਮ ਦੇ ਹਿਸਾਬ ਨਾਲ ਤੁਸੀਂ ਚੱਲੋਗੇ? ਤੁਸੀਂ ਕਿਹਾ ਕਿ ਸਿਸਟਮ ਨੂੰ ਚੇਂਜ ਕਰਨਾਗਾ, ਕਿਤੇ ਨਾ ਕਿਤੇ ਜਾ ਕੇ ਵੀ ਤੁਹਾਡੀ ਪਾਰਟੀ ਕਾਮਯਾਬ ਹੋਊ, ਕਿਉਂਕਿ ਪਹਿਲਾਂ ਬਹੁਤ ਪਾਰਟੀਆਂ ਉੱਠੀਆਂ ਨੇ। ਖਹਿਰਾ ਸਾਹਿਬ ਨੇ ਆਪਦੀ ਪਾਰਟੀ ਬਣਾਈ ਸੀ, ਮਨਪ੍ਰੀਤ ਬਾਦਲ ਨੇ ਪਹਿਲਾਂ ਆਪਦੀ ਪਾਰਟੀ ਬਣਾਈ ਸੀ, ਉਹਨਾਂ ਨੇ ਵੀ ਜਾ ਕੇ ਖਟਕੜ ਕਲਾਂ ਦੀ ਧਰਤੀ ਤੇ ਸਹੁੰ ਖਾਧੀ ਸੀ ਮਿੱਟੀ ਦੀ। ਉਹਨਾਂ ਨੇ ਵੀ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਬਦਲਣਾ, ਪੰਜਾਬ ਦਾ ਸਿਸਟਮ ਬਦਲਣਾ।
ਅਸੀਂ ਕੋਈ ਸਹੁੰ ਨਹੀਂ ਜੀ ਖਾਧੀ, ਅਸੀਂ ਤਾਂ ਮਿਹਨਤ ਕਰ ਰਹੇ ਹਾਂ ਸਾਲ ਦੀ, ਤੇ ਸਹੁੰ ਸਹੁੰ ਕੋਈ ਨਹੀਂ ਖਾਧੀ ਕਿ ਸਹੁੰ ਖਾਈਏ ਵੀ ਕਿਉਂ? ਜੇ ਲੋਕਾਂ ਦਾ ਸਾਥ ਮਿਲੇਗਾ ਤੇ ਸਿਸਟਮ ਚੇਂਜ ਕਰ ਦਿਆਂਗੇ, ਜੇ ਲੋਕਾਂ ਦਾ ਨਹੀਂ ਸਾਥ ਮਿਲੇਗਾ ਤਾਂ ਅਸੀਂ ਤਾਂ ਜਿੱਥੇ ਹੈਗੇ ਹੈਗੇ ਹੀ ਹੈਗੇ, ਸਾਡਾ ਤਾਂ ਕੋਈ ਘਸਣਾ ਨਹੀਂ ਘਸਾਣਾ ਨਹੀਂ। ਤੋ ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਬੰਦੇ ਨੂੰ ਅੱਗੇ ਆਉਣਾ ਚਾਹੀਦਾ ਹੈ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਸਾਨੂੰ ਲੋਕਾਂ ਦਾ ਸਾਥ ਵੀ ਮਿਲ ਰਿਹਾ, ਐਸੀ ਕੋਈ ਗੱਲ ਨਹੀਂ। ਸਾਡੇ ਦੋ ਚਾਰ ਕੈਂਡੀਡੇਟ ਵੀ ਅਸੀਂ ਦੇ ਦਿੱਤੇ ਹੋਏ ਨੇ, ਬੜਾ ਅੱਛਾ ਕਰ ਰਹੇ ਨੇ, ਲੋਕੀ ਬੜਾ ਸਾਥ ਦੇ ਰਹੇ ਨੇ। ਜਿੱਥੇ ਕੋਈ ਵੀ ਪਾਰਟੀ ਝੰਡਾ ਡੰਡਾ ਨਹੀਂ ਖੜਾ ਕਰ ਸਕਦੀ, ਸਾਡੇ ਲੋਕੀ ਆਪ ਝੰਡੇ ਡੰਡੇ ਲਾ ਰਹੇ ਪਿੰਡਾਂ 'ਚ। ਤੋ ਇਸ ਤੋਂ ਵੱਡਾ ਸਾਥ ਹੋਰ ਕੀ ਹੋ ਸਕਦਾ?
ਕਿਸ ਮੁੱਦੇ ਤੇ ਲੜਾਈ ਲੜ ਰਹੇ ਹੋ? ਕਿਸ ਮੁੱਦੇ ਤੇ ਸਿਸਟਮ ਚੇਂਜ ਹੋ ਸਕਦਾ ਵੀ ਆਹ ਮੁੱਦੇ ਸਾਹਮਣੇ ਰੱਖਣੇ ਚਾਹੀਦੇ ਲੋਕਾਂ ਦੇ ਤੇ ਸਿਸਟਮ ਆ ਜਿਹੜਾ ਉਹ ਚੇਂਜ ਹੋ ਜਾਏਗਾ?
ਲੋਕਾਂ ਦੇ ਸਾਰੇ ਮੁੱਦੇ ਲੋਕਾਂ ਦੇ ਪਹਿਲਾਂ ਹੀ ਸਾਹਮਣੇ ਪਏ ਆ। ਚਾਰ ਲੱਖ ਕਰੋੜ ਦੇ ਅਸੀਂ ਕਰਜ਼ਾਈ ਹਾਂ ਔਰ ਇਹ ਦਿਨੋਂ ਦਿਨ ਵੱਧਦਾ ਜਾ ਰਿਹਾ। ਅਮਰਿੰਦਰ ਨੂੰ ਹਟਾਇਆ ਸੀ ਤੇ ਵੀ ਸਿਸਟਮ ਚੇਂਜ ਕਰਾਂਗੇ, ਸਿਸਟਮ ਹੋਰ ਕਰਪਟ ਹੋ ਗਿਆ, ਹੋਰ ਗੰਦਾ ਹੋ ਗਿਆ, ਲੁਟੇਰੇ ਹੋਰ ਜ਼ਿਆਦਾ ਆ ਗਏ। ਹੁਣ ਜਿੰਨੀ ਲੁੱਟ ਖਸੁੱਟ ਇੰਨੀ ਕਦੀ ਹੈ ਹੀ ਨਹੀਂ। ਤੇ ਹੁਣ ਜੇ ਚਾਰ ਲੱਖ ਦੇ ਅਸੀਂ ਕਰਜ਼ਾਈ ਹੋ ਗਏ, ਜੇ ਜਿਉਂਦੇ ਬੱਚੇ ਨੂੰ ਸਵਾ ਲੱਖ ਰੁਪਈਆ ਤੁਹਾਨੂੰ ਕਰਜ਼ਾ ਮਿਲਣਾ ਹੈ, ਤਾਂ ਸਿਸਟਮ ਤਾਂ ਆਪੇ ਲੋਕਾਂ ਨੂੰ ਪਤਾ ਜਿਹੜਾ ਅਸੀਂ ਚੇਂਜ ਕਰਨਾ, ਲੋਕਾਂ ਨੂੰ ਪਤਾ, ਲੋਕਾਂ ਨੇ ਸਿਸਟਮ ਚੇਂਜ ਕਰਨਾ। ਅਸੀਂ ਤਾਂ ਸਿਰਫ ਉਹਨਾਂ ਦੇ ਸਹਾਇਕ ਹੋ ਸਕਦੇ ਹਾਂ, ਉਹਨਾਂ ਦੇ ਨਾਲ ਮਿਲ ਕੇ ਚੱਲ ਸਕਦੇ ਹਾਂ, ਉਹਨਾਂ ਨੂੰ ਗਾਈਡ ਕਰ ਸਕਦੇ ਹਾਂ। ਸਿਸਟਮ ਤਾਂ ਲੋਕਾਂ ਨੇ ਚੇਂਜ ਕਰਨਾ, ਤੇ ਜੇ ਨਹੀਂ ਚੇਂਜ ਕਰਨਗੇ ਲੋਕ ਤੇ ਫਿਰ ਪੰਜਾਬ ਦਾ ਇਤਿਹਾਸ ਜਿਹੜਾ ਉਹ ਹੋ ਜਾਏਗਾ ਕਿ ਕੈਂਸਰ ਪੰਜਾਬ ਹੈ। ਇੱਥੇ ਤਾਂ ਦੇਖੋ ਤੁਸੀਂ ਕੋਵਿਡ ਤਾਂ ਤੁਸੀਂ ਛੱਡੋ, ਡੇਂਗੂ ਨਾਲ ਜ਼ਿਆਦਾ ਬੰਦੇ ਮਰ ਗਏ ਜੇ ਕੋਵਿਡ ਤੋਂ। ਪੰਜਾਹ ਪੰਜਾਹ ਮੌਤਾਂ ਰੋਜ਼ ਡੇਂਗੂ ਨਾਲ ਹੋਈਆਂ ਪੰਜਾਬ 'ਚ, ਕਿਸੇ ਨੂੰ ਪਤਾ ਹੀ ਨਹੀਂ, ਕਿਉਂਕਿ ਕੋਈ ਕਰਦਾ ਹੀ ਨਹੀਂ ਕੈਲਕੂਲੇਟ, ਕਿਸੇ ਨੂੰ ਪਤਾ ਹੀ ਨਹੀਂ ਹੈਗਾ। ਅੰਨੇ ਨੂੰ ਬੋਲੀ ਘਸੀਟੀ ਫਿਰਦੀ ਹੈ। ਆ ਬੀਬੀ ਇੱਥੇ ਬੈਠੀ ਹੈ, ਉਹ ਮੈਨੂੰ ਕਹਿ ਰਹੀ, ਆਪਦੀ ਕਹਾਣੀ ਸੁਣਾ ਰਹੀ ਸੀ ਕਿ ਏਡੀਜੀਪੀ ਕ੍ਰਾਈਮ ਹੈ, ਜਿਹਦਾ ਕੰਮ ਹੈ ਪੰਜਾਬ ਦਾ ਕ੍ਰਾਈਮ ਰੋਕਣਾ, ਤੇ ਸਭ ਤੋਂ ਵੱਡਾ ਕ੍ਰਿਮੀਨਲ ਉਹ ਬਣਿਆ ਹੋਇਆ। ਉਹਦੇ ਮਕਾਨ ਖੁਆਤੇ ਲੁਧਿਆਣੇ 'ਚ। ਹਾਂ, ਉਹ ਜੋਗਿੰਦਰ ਕੌਰ ਬੈਠੀ ਹੈ ਸਾਹਮਣੇ, ਤੇ ਉਹ ਉਹ ਉਹਦਾ ਕੋਈ ਪੱਲੇ ਨਹੀਂ ਪੈਣ ਦਿੰਦੇ। ਜਦ ਜਾਂਦੀ ਹੁੰਦੇ ਤੇ ਇੱਕ ਸੌ ਬਿਆਸੀ ਲਾ ਦਿੰਦੇ ਨੇ, ਉਹ ਆਪਦੇ ਘਰ 'ਚ ਹੀ ਉਹਨੂੰ ਟਰੈਸਪਾਸਿੰਗ ਹੁੰਦੇ ਤੇ ਪਰਚਾ ਦੇ ਦਿੰਦੇ ਨੇ। ਜੇ ਇਹ ਮਾਫੀਆ ਚੱਲ ਰਿਹਾ, ਜੇ ਇਹ ਇਹ ਸਭ ਕੁਝ ਸਿਸਟਮ, ਇਹ ਜਿਨ੍ਹਾਂ ਨੇ ਸਿਸਟਮ ਨੂੰ ਸੰਭਾਲਣਾ, ਜੋ ਉਹ ਇਸ ਲੈਵਲ ਤੱਕ ਡਾਊਨ ਆ ਗਏ, ਤੇ ਫਿਰ ਤਾਂ ਪੰਜਾਬ ਨੂੰ ਉੱਠਣਾ ਹੀ ਪੈਣਾ। ਫਿਰ ਤੁਹਾਨੂੰ ਵੀ ਉੱਠਣਾ ਪੈਣਾ, ਸਾਨੂੰ ਵੀ ਉੱਠਣਾ ਪੈਣਾ, ਪੰਜਾਬ ਦੇ ਲੋਕਾਂ ਨੂੰ ਵੀ ਉੱਠਣਾ ਪੈਣਾ। ਅਦਰਵਾਈਜ਼ ਫਿਰ ਤਾਂ ਤੁਹਾਨੂੰ ਕੋਈ ਪਤਾ ਨਹੀਂ ਕਦੋਂ ਤੁਹਾਡੀ ਧੌਣ ਵੱਢ ਕੇ ਪਾਰ ਜਾਇਆ ਕਰੇਗਾ ਤੇ ਕਿਸੇ ਦੇ ਪਰਚਾ ਵੀ ਨਹੀਂ ਦੇਣਾ।
ਪੰਜਾਬ ਕਿਸ ਤਰ੍ਹਾਂ ਉੱਠੇਗਾ? ਪੰਜਾਬ ਉੱਠਿਆ ਹੈ ਹੁਣ, ਕਿਸਾਨੀ ਅੰਦੋਲਨ ਚੱਲਿਆ, ਕਿਸਾਨੀ ਅੰਦੋਲਨ ਦੇ ਵਿੱਚ ਪੰਜਾਬ ਨੇ ਮੋਹਰੀ ਹੋ ਕੇ ਆਪਦਾ ਸਾਥ ਦਿੱਤਾ ਹੈਗਾ, ਮਤਲਬ ਇੱਕ ਅਗਵਾਈ ਕਰੀ ਆ ਪੰਜਾਬ ਨੇ, ਪਰ ਇਸ ਤੋਂ ਅੱਗੇ ਕੀ ਉੱਠ ਸਕਦਾ ਪੰਜਾਬ, ਇਹ ਵੀ ਇੱਕ ਸਵਾਲ ਖੜਾ ਹੁੰਦਾ ਹੈਗਾ।
ਅੱਜ ਫੈਸਲਾ, ਅੱਜ ਉੱਥੇ ਕੋਈ ਲਾਸਟ ਉਹਨਾਂ ਦੀ ਮੀਟਿੰਗ ਹੈ, ਫੈਸਲਾ ਕਰਕੇ ਆ ਕੇ ਪੈ ਜਾਣ ਪੰਜਾਬ ਨੂੰ। ਜੇ ਉਹ ਉੱਥੇ ਸੈਂਟਰ ਨੂੰ ਝੁਕਾ ਸਕਦੇ, ਕਾਨੂੰਨ ਵਾਪਸ ਕਰਦੇ, ਠੱਗਾਂ ਚੋਰਾਂ ਨੂੰ ਕੱਢ ਕੇ ਬਾਹਰ ਮਾਰ ਸਕਦੇ ਹੋ, ਕਿਉਂ ਨਹੀਂ ਮਾਰ ਸਕਦੇ? ਪਬਲਿਕ ਨਾਲ ਹੈ, ਪੰਜਾਬ ਨਾਲ ਹੈ, ਤੇ ਲੋਕ ਨੇ ਆ ਕੇ ਲੁੱਕ ਕੇ ਨਾ ਨਾ ਬਹਿ ਜਾਣ। ਭਾਵੇਂ ਦੇਖੋ ਜਿਹੜੇ ਕੁਝ ਪਾਰਟੀਆਂ ਦੇ ਵੀ ਹੋਣਗੇ, ਉਹਨਾਂ ਨਾਲ ਲਿੰਕ ਹੋਣਗੇ, ਉਹਨਾਂ ਨੂੰ ਛੱਡ ਦਿਓ, ਜਿਹੜੇ ਪੰਜ ਸੱਤ ਹੈਗੇ ਜੀ ਉਹੀ ਆ ਜਾਓ ਯਾਰ, ਆਪਾਂ ਪੰਜਾਬ ਚੇਂਜ ਕਰ ਦਿਆਂਗੇ। ਮੇਰੀ ਬੇਨਤੀ ਹੈ ਉਹਨਾਂ ਨੂੰ ਕਿ ਆ ਕੇ ਚੁੱਪ ਕਰਕੇ ਨਾ ਬਹਿ ਜਾਏ ਜੇ। ਇਹ ਨਾ ਸਮਝੇ ਤੇ ਤਿੰਨ ਕਾਨੂੰਨ ਵਾਪਸ ਹੋ ਗਏ, ਉਹਦੇ ਤਿੰਨ ਕਾਨੂੰਨ ਵਾਪਸ ਹੋ ਗਏ, ਪੰਜਾਬ ਦੀ ਪ੍ਰੋਬਲਮ ਤਾਂ ਉੱਥੇ ਦੀ ਉੱਥੇ ਹੈ। ਸੁਸਾਈਡ ਤਾਂ ਉਸੇ ਉਸੇ ਤਰ੍ਹਾਂ ਹੀ ਹੋਣੀ ਹੈ, ਕਰਜ਼ੇ ਤਾਂ ਉਸੇ ਤਰ੍ਹਾਂ ਹੀ ਸਟੈਂਡ ਕਰਦੇ ਹੈ, ਲੁੱਟ ਤਾਂ ਤੁਹਾਡੀ ਉਸੇ ਤਰ੍ਹਾਂ ਹੀ ਹੋਣੀ ਹੈ। ਐਮਐਸਪੀ ਕੀ ਐਮਐਸਪੀ ਹੈ? ਚਲੋ ਮੈਂ ਤੁਹਾਨੂੰ ਐਮਐਸਪੀ ਦੇਤੀ, ਤੇ ਜੇ ਐਮਐਸਪੀ ਤੁਹਾਡਾ ਪੰਜ ਸੌ ਦਾ ਰੇਟ ਵਧਿਆ, ਤੁਹਾਡੇ ਇਨਪੁਟ ਪੰਜ ਸੌ ਦੀ ਵਧੀ ਹੈ, ਤੁਹਾਨੂੰ ਚਾਲੀ ਰੁਪਏ ਵਧਾ ਤੇ, ਤੇ ਕਾਹਦੀ ਐਮਐਸਪੀ ਉਹ? ਜਦ ਤੱਕ ਤੁਹਾਡੀ ਐਮਐਸਪੀ ਇਨਪੁਟ ਆਊਟਪੁੱਟ ਦੇ ਨਾਲ ਲਿੰਕ ਕਰਕੇ ਨਹੀਂ ਦਿੱਤੀ ਜਾਂਦੀ, ਕੋਈ ਐਮਐਸਪੀ ਨਹੀਂ ਹੈ। ਕਾਹਦੀ ਕਣਕ ਦੀ ਐਮਐਸਪੀ ਹੈ? ਸੀਰ ਹੀ ਨਹੀਂ ਰੱਖ ਸਕਦੇ ਤੁਸੀਂ ਕਣਕ ਪੰਦਰਾਂ ਕੁਇੰਟਲ ਤੀਹ ਹਜ਼ਾਰ ਦੀ ਹੋਈ, ਛੇ ਮਹੀਨੇ ਤੁਸੀਂ ਪਾਣੀ ਦਿੰਦੇ ਜੇ ਤੀਹ ਹਜ਼ਾਰ ਦੀ ਕਿੱਲੇ ਚੋਂ, ਕੀ ਐਮਐਸਪੀ ਹੈ? ਤੋ ਇਹ ਐਮਐਸਪੀ ਐਸਪੀ ਨਾ ਕਰੋ। ਐਮਐਸਪੀ ਦਾ ਤਾਂ ਹੀ ਫਾਇਦਾ ਜੇ ਉਹ ਲਿੰਕ ਹੋਵੇ, ਐਕਸਪੈਂਡੀਚਰ ਦੇ ਨਾਲ ਲਿੰਕ ਹੋਵੇ, ਪ੍ਰੋਫਿਟ ਦੇ ਨਾਲ। ਤੁਹਾਨੂੰ ਪੰਜਾਹ ਪਰਸੈਂਟ ਕੋਈ ਵੀ ਇੰਡਸਟਰੀ ਹਿੰਦੁਸਤਾਨ ਦੀ ਨਹੀਂ ਚੱਲ ਸਕਦੀ ਜਦੋਂ ਉਹਨੂੰ ਪੰਜਾਹ ਪਰਸੈਂਟ ਪ੍ਰੋਫਿਟ ਨਾ ਹੋਵੇ। ਔਰ ਉਹ ਕੈਲਕੂਲੇਟ ਕਰਦੇ ਆ, ਇਨਪੁਟ ਕਿੰਨੀ ਆਈ, ਰਾਅ ਮਟੀਰੀਅਲ ਕਿੰਨੇ ਦਾ, ਇੰਨੇ ਦਾ, ਇੰਨੇ ਦਾ ਵੇਚਣਾ, ਪੰਜਾਹ ਪਰਸੈਂਟ ਪ੍ਰੋਫਿਟ ਤਾਂ ਕਾਮਯਾਬ। ਦੇ ਖੇਤੀ, ਅੱਜ ਮੈਂ ਆਲੂ ਵੇਚ ਕੇ ਆਇਆ, ਉਹ ਮੇਰੇ ਅੱਠ ਰੁਪਏ ਕਿਲੋ ਵਿਕੇ ਯਾਰ। ਦੋ ਦਿਨ ਪੁੱਟਦੇ, ਸਾਰੀ ਰਾਤ ਮੰਡੀ 'ਚ ਬੈਠੇ ਰਹੇ ਤੇ ਅੱਠ ਰੁਪਏ ਕਿਲੋ ਵੇਚ ਕੇ ਆਇਆ। ਕਹਿੰਦੇ ਪਰਸੋਂ ਚੌਦਾਂ ਰੁਪਏ ਕਿਲੋ ਸੀ ਰੇਟ, ਅੱਜ ਅੱਠ ਰੁਪਏ ਹੋ ਗਿਆ। ਤੇ ਕਿੱਥੇ ਬਚੂਗਾ ਕਿਸਾਨ? ਮੇਰੀ ਲਾਗਤ ਨਹੀਂ ਪੂਰੀ ਆਉਂਦੀ ਅੱਠ ਸੌ ਰੁਪਏ ਨਾਲ। ਤੇ ਇਸ ਕਰਕੇ ਐਮਐਸਪੀ ਐਸਪੀ ਨਾ ਕਰੋ, ਸਿਆਣੇ ਹੋ ਕੇ ਚੱਲੋ। ਐਮਐਸਪੀ ਤਾਂ ਹੀ ਹੈ ਜੇ ਤੁਹਾਡਾ ਲਿੰਕ ਹੋਵੇ, ਨਹੀਂ ਤਾਂ ਆਓ ਬਹਿ ਕੇ ਆਪਾਂ ਚੇਂਜ ਕਰਾਂਗੇ। ਆਪਾਂ ਦੇਖੋ, ਅਸੀਂ ਪੰਜਾਬ ਦੀ ਐਮਐਸਪੀ ਅਸੀਂ ਖੁਦ ਦੇ ਸਕਦੇ ਹਾਂ। ਕਣਕ ਝੋਨੇ ਤੋਂ ਬਾਹਰ ਆ ਜਾਓ, ਲਿਆਓ ਮੂੰਗੀ, ਲਿਆਓ ਮਸਰ, ਲਿਆਓ ਸਰੋਂ। ਸਰਕਾਰ ਚੁੱਕੇ ਸਾਰਾ ਸਮਾਨ, ਸਰਕਾਰ ਉਹਨੂੰ ਮਾਰਕੀਟ ਕਰੇ, ਸਰਕਾਰ ਲੱਖਾਂ ਕਰੋੜਾਂ ਰੁਪਈਆ ਵੀ ਕਮਾਏ।
ਕਿਸਾਨ ਵੀ ਤਾਂ ਇਹੀ ਕਹਿ ਰਹੇ ਨੇ ਨਾ ਕਿ ਤੇਰਾਂ ਫਸਲਾਂ ਤੇ ਐਮਐਸਪੀ ਮਿਲਣੀ ਚਾਹੀਦੀ ਹੈ, ਜਿਹੜੀਆਂ ਫਸਲਾਂ ਪੰਜਾਬ ਦੇ ਵਿੱਚ ਉਗਦੀਆਂ ਨੇ।
ਕੌਣ ਦਊਗਾ? ਸਟੇਟ ਸਰਕਾਰ ਦੇਵੇ ਨਾ, ਆਪਣੀ ਸਰਕਾਰ ਬਣਾਓ ਤੁਸੀਂ, ਆਪਣੀ ਸਰਕਾਰ ਬਣਾ ਲਓ ਔਰ ਮੈਨੂੰ ਦਿਓ, ਲਿਆਓ ਮੂੰਗੀ ਸੱਠ ਰੁਪਏ ਨੂੰ ਲਿਆਓ, ਜਿੰਨੀ ਮਰਜ਼ੀ ਲਿਆਓ, ਕਣਕ ਤੋਂ ਜ਼ਿਆਦਾ ਪੈਸੇ ਕਮਾਓ। ਤਿੰਨ ਮਹੀਨੇ ਦੀ, ਢਾਈ ਮਹੀਨੇ ਦੀ ਫਸਲ ਹੈ, ਬਜਾਏ ਛੇ ਮਹੀਨੇ ਪਾਣੀ ਦੇ, ਨਾ ਪਾਣੀ ਦੇਣਾ, ਨਾ ਕੋਈ ਖਾਦਾਂ ਪਾਉਣੀਆਂ। ਸਰ੍ਹੋਂ ਬੀਜੋ, ਛੋਲੇ ਬੀਜੋ, ਮਸਰ ਬੀਜੋ, ਪੰਜ ਗੁਣੇ ਜ਼ਿਆਦਾ ਕਮਾਓ ਕਣਕ ਤੋਂ। ਲਿਆਓ ਮੈਨੂੰ ਦਿਓ, ਮੈਂ ਰਿਟੇਲ ਕਰੂੰਗਾ ਸਾਰੀ। ਪੰਜਾਹ ਨੂੰ ਛੋਲੇ ਲਾਵਾਂਗਾ, ਸੱਤਰ ਨੂੰ ਵੇਚਾਂਗਾ, ਵੀਹ ਰੁਪਏ ਕਿਲੋ ਕਮਾਊਂਗਾ।
ਖੋਲੋ ਆਪਣੀ ਮਾਲਸ। ਜੇ ਅੰਬਾਨੀ ਅਡਾਨੀ ਬੰਬੇ ਤੋਂ ਆ ਕੇ ਕਰ ਸਕਦੇ, ਤੁਹਾਡੇ ਪੜ੍ਹੇ ਲਿਖੇ ਮੁੰਡੇ ਹੈ ਨਹੀਂ ਕਿ ਮਰ ਗਏ ਇੱਥੇ ਸਾਡੇ ਮੁੰਡੇ ਨੂੰ ਮਾਰਕੀਟਿੰਗ ਨਹੀਂ ਆਉਂਦੀ ਜਾਂ ਸਾਡੇ ਕੁਆਲੀਫਿਕੇਸ਼ਨ ਨਹੀਂ ਹੈਗੀ, ਅਸੀਂ ਕਿਉਂ ਨਹੀਂ ਕਰ ਸਕਦੇ ਸਾਰਾ ਕੰਮ? ਇਹ ਇਹ ਹੈ ਐਮ ਐਸ ਪੀ।
ਪੜ੍ਹੇ ਲਿਖੇ ਮੁੰਡੇ ਤਾਂ ਬਾਹਰ ਨੂੰ ਜਾ ਰਹੇ ਨੇ, ਉਹਦਾ ਜਹਾਜ਼ਾਂ ਦੀਆਂ ਟਾਕੀਆਂ ਫੜ ਰਹੇ ਨੇ। ਉਹਦਾ ਕਹਿੰਦੇ ਕਿ ਪੰਜਾਬ ਮਰ ਗਿਆ, ਭਾਰਤ ਮਰ ਗਿਆ, ਪੰਜਾਬ ਭਾਰਤ ਡੁੱਬ ਗਿਆ, ਸਾਰਾ ਕੁਝ। ਉਹਦਾ ਇਹ ਕਰਦੇ ਪਲੱਸ ਟੂ ਨਹੀਂ ਕਰਦੇ ਹੈਗੇ, ਪਲੱਸ ਟੂ ਤੋਂ ਪਹਿਲਾਂ ਹੀ ਆਈਲੈਟਸ ਦੀਆਂ ਤਿਆਰੀਆਂ ਕਰਨ ਲੱਗ ਜਾਂਦੇ ਨੇ।
ਤੇ ਕੀ ਕਰਨ ਫਿਰ, ਜਦੋਂ ਉਹਨਾਂ ਨੂੰ ਫਿਊਚਰ ਨਹੀਂ ਨਜ਼ਰ ਆਉਂਦਾ ਤਾਂ ਕੀ ਕਰਨ? ਉੱਥੇ ਵੀ ਤਾਂ ਜਾ ਕੇ ਦਿਹਾੜੀਆਂ ਹੀ ਕਰਦੇ ਐ। ਜਾ ਕੇ ਦੇਖਿਆ ਉੱਥੇ ਹਾਲਤ ਕੀ ਹੈ? ਗੋਡੀਆਂ ਪਾ ਰਹੇ ਨੇ, ਫਰੂਟ ਤੋੜ ਰਹੇ ਨੇ, ਪੈਕਿੰਗ ਕਰ ਰਹੇ ਨੇ। ਉਹ ਕਹਿੰਦੇ ਇਹ ਕਰਦੇ ਆ, ਰੋਟੀ ਤਾਂ ਮਿਲਦੀ ਸ਼ਾਮ ਨੂੰ। ਇੱਥੇ ਤਾਂ ਕਰਕੇ ਵੀ ਰੋਟੀ ਨਹੀਂ ਮਿਲਦੀ, ਤਾਂ ਕੀ ਕਰਨ ਉਹ? ਬੀ ਏ ਕਰ ਲਓ, ਐਮ ਏ ਕਰ ਲਓ, ਐਮ ਪੀ ਐਚ ਡੀ ਕਰ ਲਓ, ਤੁਹਾਨੂੰ ਪੀ ਐਚ ਡੀ ਕਰਕੇ ਦਸ ਹਜ਼ਾਰ ਦੀ ਨੌਕਰੀ ਨਹੀਂ ਮਿਲਦੀ ਤੇ ਕਰੋਗੇ ਕੀ? ਹੋਰ ਹੋਰ ਕੀ ਕਰਨ ਜੇ ਬਾਹਰ ਨਾ ਜਾਣ ਤਾਂ? ਸਾਡੀਆਂ ਤਾਂ ਪੋਲੀਟੀਕਲ ਪਾਰਟੀਆਂ ਇਹ ਕਹਿ ਰਹੀਆਂ ਨੇ ਕਿ ਤੁਹਾਨੂੰ ਪੰਦਰਾਂ ਪੰਦਰਾਂ ਲੱਖ ਦਾ ਲੋਨ ਦੇ ਦਿਆਂਗੇ ਬਾਹਰ ਜਾਣ ਵਾਸਤੇ, ਸਾਡੀ ਸਰਕਾਰ ਲਿਆਓ, ਆਈਲੈਟ ਕਰੋ ਤੇ ਆਈਲੈਟ ਵੀ ਤੁਹਾਨੂੰ ਅਸੀਂ ਫ੍ਰੀ ਕਰਾਵਾਂਗੇ, ਪੰਦਰਾਂ ਹਜ਼ਾਰ ਜਿਹੜਾ ਦਿੰਦਾ ਉਹ ਵੀ ਅਸੀਂ ਦੇਵਾਂਗੇ ਤੇ ਪੰਦਰਾਂ ਪੰਦਰਾਂ ਲੱਖ ਦਾ ਤੁਹਾਨੂੰ ਲੋਨ ਦੇਵਾਂਗੇ, ਜਾਓ ਬਾਹਰ ਤੇ ਸਾਨੂੰ ਇੱਥੇ ਰਾਜੇ ਬਣਾਈ ਰੱਖੋ। ਇਹ ਇਹ ਤਾਂ ਹਾਲਤ ਹੋ ਗਈ ਪੰਜਾਬ ਦੀ।
ਸਿੱਧੂ ਸਾਹਿਬ ਕੀ ਕਹਿ ਰਹੇ ਨੇ, ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਇੱਕ ਦੁਨੀਆ ਘੁੰਮ ਕੇ ਦੇਖੀ ਆ, ਉਹ ਉਹ ਦੌਰ ਦੇਖੇ ਨੇ ਜਿਹੜੇ ਦੌਰ ਦੇ ਵਿੱਚ ਪੰਜਾਬ ਗੁਜ਼ਰਿਆ ਗਿਆ ਇੱਕ ਵਕਤ ਦੇ ਲਈ।
ਮੈਂ ਇਹ ਕਹਿ ਰਿਹਾ ਕਿ ਪੰਜਾਬ ਦੇ ਲੋਕੋ ਉਠੋ, ਬੰਦਾ ਵੇਖ ਕੇ ਵੋਟ ਪਾਓ। ਸ਼ਰਾਬ ਦੀਆਂ ਬੋਤਲਾਂ, ਪੰਜ ਕਿੱਲੋ ਆਟਾ, ਦਸ ਕਿੱਲੋ ਕਣਕ, ਉਹਦੇ ਤੇ ਵੋਟ ਨਾ ਪਾਓ। ਇੱਕ ਸੂਟ ਲੈ ਕੇ ਵੋਟ ਨਾ ਪਾਓ। ਇੱਕ ਪੰਦਰਾਂ ਸੌ ਦੋ ਹਜ਼ਾਰ ਦਾ ਸਮਾਨ ਲੈ ਕੇ ਤੁਸੀਂ ਪੰਜ ਸਾਲ ਆਪਦੇ ਵੇਚ ਦਿੰਦੇ ਜੇ ਤੇ ਮੁੜ ਕੇ ਧੱਕੇ ਖਾਂਦੇ ਪਏ। ਨਾ ਤੁਹਾਡੀ ਕੋਈ ਟਰੀਟਮੈਂਟ ਹੈ, ਨਾ ਤੁਹਾਡੀ ਕੋਈ ਪੜ੍ਹਾਈ ਹੈ, ਨਾ ਤੁਹਾਡਾ ਵਾਸਤੇ ਕੋਈ ਹਸਪੀਟਲ ਹੈ, ਤੁਹਾਡੇ ਵਾਸਤੇ ਕੱਖ ਵੀ ਨਹੀਂ ਹੈਗਾ। ਜੇ ਤੁਹਾਨੂੰ ਡੇਂਗੂ ਹੋ ਜੇ, ਤੁਸੀਂ ਵੀਹ ਬਾਈ ਹਜ਼ਾਰ ਦਾ ਇਲਾਜ ਨਹੀਂ ਕਰਾ ਸਕਦੇ ਤੇ ਵੋਟਾਂ ਕਿਉਂ ਪਾਉਂਦੇ ਜੇ? ਕਿਉਂ ਇੱਕ ਸ਼ਰਾਬ ਦੀ ਬੋਤਲ ਦੇ ਉੱਤੇ ਤੁਸੀਂ ਮਰ ਜਾਂਦੇ ਜੇ? ਜੇ ਪੰਜ ਸਾਲ ਤੇ ਗਿਆਰਾਂ ਮਹੀਨੇ ਤੇ ਪੰਦਰਾਂ ਦਿਨ ਆਪਦੇ ਕੋਲੋਂ ਖਾਂਦੇ ਪੀਂਦੇ ਤੇ ਪੰਦਰਾਂ ਦਿਨਾਂ 'ਚ ਕਿਉਂ ਮਰ ਜਾਂਦੇ? ਆਖਰੀ ਪੰਦਰਾਂ ਦਿਨਾਂ 'ਚ ਕਿਉਂ ਮਰ ਜਾਂਦੇ ਜੇ ਤੁਸੀਂ? ਉਹ ਮਰਨਾ ਬੰਦ ਕਰ ਦਿਓ, ਤਾਂ ਹੀ ਜੀਓਗੇ ਅੱਗੇ ਤੋਂ।
ਤਾਂ ਬਹੁਤ ਬਹੁਤ ਧੰਨਵਾਦ ਕਰਾਂਗੇ। ਅਸੀਂ ਇਸ ਵਕਤ ਕੈਪਟਨ ਚੰਨਣ ਸਿੰਘ ਸਿੱਧੂ ਦੇ ਨਾਲ ਬੈਠੇ ਹੋਏ ਸੀ, ਪੰਜਾਬ ਦੇ ਉਹ ਹਾਲਾਤਾਂ ਨੂੰ ਲੈ ਕੇ ਗੱਲਬਾਤ ਕਰੀ ਆ ਜਿਹੜੇ ਹਾਲਾਤਾਂ ਦੇ ਵਿੱਚ ਦੀ ਪੰਜਾਬ ਗੁਜ਼ਰ ਰਿਹਾ। ਤਾਂ ਕੈਪਟਨ ਸਾਹਿਬ ਦਾ ਕਹਿਣਾ ਹੈਗਾ ਕਿ ਅਗਰ ਤੁਸੀਂ ਚਾਰ ਸਾਲ ਗਿਆਰਾਂ ਮਹੀਨੇ ਤੇ ਪੰਦਰਾਂ ਦਿਨ ਆਪਣੇ ਧੱਕੇ ਖਾ ਕੇ ਜਾਉਣੇ ਹੋ, ਤਾਂ ਫਿਰ ਪੰਦਰਾਂ ਦਿਨਾਂ ਤੇ ਜਾ ਕੇ ਕਿਉਂ ਸਰਕਾਰ ਦੇ ਉੱਪਰ ਡੋਲਦੇ ਹੋ, ਕਿਉਂ ਉਹਨਾਂ ਲੋਕਾਂ ਦੇ ਉੱਪਰ ਡੋਲਦੇ ਹੋ ਜਿਹੜੇ ਲੋਕ ਇੱਕ ਸ਼ਰਾਬ ਦੀ ਬੋਤਲ ਪਿੱਛੇ ਵੋਟ ਖਰੀਦ ਲੈਂਦੇ ਨੇ, ਤੁਹਾਨੂੰ ਖਰੀਦ ਲੈਂਦੇ ਨੇ? ਤਾਂ ਦੇਖਦੇ ਹਾਂ ਕਿ ਇਹਨਾਂ ਗੱਲਾਂ ਦਾ ਕਿੰਨਾ ਕੁ ਅਸਰ ਹੁੰਦਾ। ਜੁੜੇ ਰਹੋ K T V ਦੇ ਨਾਲ। ਮੇਰੇ ਸਹਿਯੋਗੀ ਸਾਥੀ ਰਜਿੰਦਰ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ।